ਇੱਥੇ ਆ ਗਈਆਂ ਬੀਬੀਆਂ ਸਾਡੀਆਂ, ਆ ਜਾਓ।
ਆਪਣੇ ਬੰਦੇ ਨੇ ਸਾਰੇ।
ਨੂਰ, ਨੂਰ, ਮੇਰਾ ਫੋਨ ਲੈ ਕੇ ਆ।
ਬਾਕੀ ਸਾਰੇ ਥੱਲੇ। ਪਾਣੀ, ਪਾਣੀ।
2 ਮਿੰਟ ਇੱਥੇ ਦੇ ਦੇ ਸਾਨੂੰ ਫਿਰ। ਅੱਛਾ।
ਬੋਲੋ ਮਾੜੇ ਜਿਹੇ।
ਆਇਓ ਭਾਈ, ਆਇਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖਿੱਚੋ ਮਾੜਾ।
ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਕੁਮਾਰ, ਤੁਸੀਂ ਦੇਖ ਰਹੇ ਹੋ Malwa Punjab news. ਵਾਰਡ ਨੰਬਰ 3 ਤੋਂ ਬਲਵਿੰਦਰ ਸਿੰਘ ਭਾਰੀ ਬਹੁਮਤ ਨਾਲ ਜਿੱਤਿਆ ਹੈਗਾ। ਅੱਜ ਉਹਨਾਂ ਨੂੰ ਪੁੱਛਦੇ ਹਾਂ ਕਿ ਕੀ ਖੁਸ਼ੀ ਮਹਿਸੂਸ ਕਰ ਰਹੇ ਹੋ। ਬਲਵਿੰਦਰ ਸਿੰਘ ਜੀ, ਤੁਸੀਂ ਕੀ ਖੁਸ਼ੀ ਮਹਿਸੂਸ ਕਰ ਰਹੇ ਹੋ ਜੀ ਅੱਜ?
ਮੈਂ ਖੁਸ਼ੀ ਇਹ ਮਹਿਸੂਸ ਕਰਦਾ, ਇਹ ਬਾਬੇ ਨਾਨਕ, ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੈ। ਮੈਨੂੰ ਕੋਈ ਆਸ ਨਹੀਂ ਸੀ। ਮੈਂ ਰੱਬ ਦੀ ਕਿਰਪਾ ਰੱਖਦਾ ਸੀ ਵੀ ਜਿਵੇਂ ਮਾਲਕ ਕਰੇਗਾ ਉਹੀ ਹੋਵੇਗਾ। ਇਹ ਸਾਡੇ ਸਾਰੇ ਵਾਰਡ ਦੀ ਜਿੱਤ ਹੈ, ਮੇਰੀ ਇਕੱਲੇ ਦੀ ਜਿੱਤ ਨਹੀਂ।
ਲੋਕਾਂ ਵੱਲੋਂ ਜੋ ਵਿਸ਼ਵਾਸ ਦਿੱਤਾ ਗਿਆ ਸੀ, ਉਹਦੇ ਖਰੇ ਉਤਰੋਗੇ ਜੀ?
ਬਿਲਕੁਲ, ਲੋਕ ਖਰੇ ਵਿਸ਼ਵਾਸ ਤੇ ਖਰੇ ਉਤਰੇ ਨੇ। ਮੈਂ ਕੋਈ ਕਿਸੇ ਨੂੰ ਨਸ਼ਾ ਨਹੀਂ ਵਰਤਿਆ, ਵੈਸ਼ਨੂੰ ਪ੍ਰੋਗਰਾਮ ਰੱਖਿਆ ਹੈ। ਤੇ ਇਸ ਤਰ੍ਹਾਂ ਹੀ ਜੇ ਵਾਰਡ ਦੇ ਵਿੱਚ ਜੋ ਵੀ ਕੰਮ ਹੋਵੇਗਾ, ਮੈਂ ਆਪਣੀ ਇਮਾਨਦਾਰੀ ਤੇ ਮਿਹਨਤ ਨਾਲ ਕਰਾਂਗਾ। ਵਾਰਡ ਦਾ ਇੱਕ ਇੱਕ ਪੈਸਾ ਜਿਹੜਾ ਵਾਰਡ ਦੇ ਉੱਤੇ ਲਾਵਾਂਗਾ। ਸਾਰੇ ਵਾਰਡ ਦਾ ਮੈਂ ਸਾਰੇ ਚਰਨਾਂ ਤੇ ਨਮਸਕਾਰ ਕਰਦਾ, ਜਿਨ੍ਹਾਂ ਨੇ ਮੈਨੂੰ ਮਿਹਨਤ ਨਾਲ ਜਿਤਾਇਆ ਹੈ। ਸਾਰਿਆਂ ਦਾ ਧੰਨਵਾਦ।
ਬੋਲੋ।